ਮੁਖਬਰੀ ਹੋਈ ਸੀ ਸਰ ਕੱਲ੍ਹ ਦੀ, ਸੱਤ ਇੱਕ ਦੋ ਹਜ਼ਾਰ ਪੱਚੀ ਦੀ ਗੱਲ ਹੈ ਜੀ। ਅਸੀਂ ਡੇਰਾਬੱਸੀ ਸਾਈਡ ਤੋਂ ਕੋਈ ਨਸ਼ਾ ਤਸਕਰ ਆ ਰਿਹਾ ਸਰ, ਅਤੇ ਉਸ ਦੀ ਅਸੀਂ ਗ੍ਰਿਫਤਾਰ ਕਰਨੇ ਸੀਗੇ ਜੀ। ਉਹ ਅਸੀਂ ਨਾਕਾ ਲਵਾਇਆ ਪੀ ਡਬਲਿਊ ਰੈਸਟ ਹਾਊਸ ਦੇ ਕੋਲ ਨੇੜੇ ਜੀ। ਏ ਸੀ ਸੁਰਿੰਦਰ ਸਿੰਘ ਭੇਜਿਆ ਜੀ ਮੈਂ। ਉਹਨਾਂ ਨੇ ਫਿਰ ਗੱਡੀ ਸਵਿਫਟ ਡਿਜ਼ਾਇਰ ਆਉਂਦੀ ਦੇਖੀ ਸਰ, ਅਤੇ ਉਹਨੇ ਚੈੱਕ ਕੀਤੀ ਤਾਂ ਉਹਦੇ ਵਿੱਚ ਨੌ ਅੱਠ ਨੌ ਸੌ ਨੌ ਸੌ ਗ੍ਰਾਮ ਅਫੀਮ ਬਰਾਮਦ ਹੋਈ ਸਰ।
ਕਿਸ ਗ- ਧਾਰਾ ਦੇ ਅਗੇਂਸਟ ਪਰਚਾ ਦਰਜ ਕੀਤਾ ਸਰ?
ਅਠਾਰਾਂ ਐਨ ਡੀ ਪੀ ਐਸ act ਦੇ ਸਰ।
ਤਾਂ ਸਰ, ਇਹਨਾਂ ਦਾ ਪਿਛੋਕੜ ਕੀ ਸੀ?
ਪਿਛੋਕੜ ਕ੍ਰਿਮੀਨਲ, ਟੋਟਲ ਕ੍ਰਿਮੀਨਲ ਹੈ ਜੀ।
ਕੈ ਦਿਨ ਦਾ ਰਿਮਾਂਡ ਹਾਸਲ ਹੋਇਆ ਸਰ?
ਦੋ ਦਿਨ ਦਾ ਸਰ, ਦੋ ਦਿਨ ਦਾ ਜੀ।
ਠੀਕ ਹੈ ਸਰ।